ਸ਼ਾਦੀਆਂ ਦਾ ਸੀਜ਼ਨ ਤਾਂ ਆ ਗਿਆ, ਪਰ ਸਭ ਤੋਂ ਵੱਡੀ ਦਿੱਕਤ ਕੀ ਹੋ ਜਾਂਦੀ ਹੈ ਕਿ ਬ੍ਰਾਈਡਲ ਨੂੰ ਤਿਆਰ ਕਿੱਥੋਂ ਕਰਾਉਣਾ ਹੈ। ਤਾਂ ਦੋਸਤੋ, ਮਾਨਸਾ ਦੇ ਵਿੱਚ ਖੁੱਲਿਆ ਇਹ ਨਵਾਂ
ਹੁਣ ਬ੍ਰਾਈਡਲ ਸੀਜ਼ਨ ਚੱਲ ਰਿਹਾ, ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤਾਂ ਉਹਦੇ ਕਰਕੇ ਅਸੀਂ ਇੱਕ ਐਕਸਾਈਟਿਡ ਆਫਰ ਲੈ ਕੇ ਆਏ ਹਾਂ। ਜਿਹੜਾ ਫਸਟ ਬੰਦਾ ਹੋਊਗਾ ਜਿਹਦੇ ਤੋਂ ਅਸੀਂ ਪਰਚੀ ਕਢਵਾਵਾਂਗੇ, ਉਹਨੂੰ ਇੱਕ ਬ੍ਰਾਈਡਲ ਮੇਕਅਪ ਬਿਲਕੁਲ ਫ੍ਰੀ ਆਫ ਕਾਸਟ ਦਿੱਤਾ ਜਾਊਗਾ ਤੇ ਉਹ ਪੈਸੇ ਰੀਫੰਡ ਕਰ ਦਿੱਤੇ ਜਾਣਗੇ। ਪ੍ਰੋਡਕਟ ਸਾਰੇ ਇੰਟਰਨੈਸ਼ਨਲ ਜੋ ਅਸੀਂ ਹਾਈ ਕਲਾਸ ਦਿੰਨੇ ਆ, ਉਹੀ ਪ੍ਰੋਡਕਟਸ ਦਿੱਤੇ ਜਾਣਗੇ। HD ਹੋਣਗੇ, ਇੰਟਰਨੈਸ਼ਨਲ ਹੋਣਗੇ, ਕੋਈ ਵੀ ਹਿਡਨ ਚਾਰजेस ਨਹੀਂ ਹੋਣਗੇ।
ਹੁਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਵਿਆਹ ਸ਼ਾਦੀ ਆ ਤਾਂ ਉਹਨਾਂ ਤੱਕ ਇਹ ਵੀਡੀਓ ਸ਼ੇਅਰ ਕਰਨੀ ਹੈ ਤੇ ਮੈਡਮ ਨੇ ਜਿਹੜਾ ਆਫਰ ਰੱਖਿਆ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਐਕਸਾਈਟਡ ਵੀ ਹੈ।
ਇੱਥੇ ਸਾਰੇ ਤਰੀਕੇ ਦੀਆਂ ਤੁਹਾਨੂੰ ਸਰਵਿਸਿਜ਼ ਮਿਲ ਰਹੀਆਂ ਨੇ। ਫੇਸ਼ੀਅਲਸ ਲਗਾ ਲਓ, ਤੁਹਾਡੇ ਹੇਅਰ ਟਰੀਟਮੈਂਟਸ ਲਗਾ ਲਓ। ਸਾਨੂੰ ਜਿਹੜਾ ਓਵਰਵੈਲਮਿੰਗ ਰਿਸਪੌਂਸ ਆਇਆ ਹੇਅਰ ਟਰੀਟਮੈਂਟਸ ਤੇ ਬਹੁਤ ਜ਼ਿਆਦਾ ਆਇਆ। ਅਸੀਂ ਜਿਹੜੀ ਵੀ ਕਲਾਇੰਟ ਦੀ ਕੰਮ ਕਰਦੇ ਆ, ਉਹਦੀ ਰਿਵਿਊ ਵੀਡੀਓ ਲੈਂਦੇ ਆ। ਉਹ ਸਾਰੀ ਰਿਵਿਊ ਵੀਡੀਓ ਸਾਡੇ ਇੰਸਟਾਗ੍ਰਾਮ ਹੈਂਡਲ ਤੇ ਮੈਂਸ਼ਨਡ ਨੇ। ਤੁਸੀਂ ਜਾ ਕੇ ਸਾਡਾ ਇੰਸਟਾਗ੍ਰਾਮ ਹੈਂਡਲ ਚੈੱਕ ਕਰ ਸਕਦੇ ਹੋ।
ਇੱਥੋਂ ਕਰ ਲਈਏ ਵੀ ਉਹ ਕਿਤੇ ਨਾ ਜਾ ਕੇ ਵੈਲਿਡ ਨਹੀਂ ਹੁੰਦੇ। ਤਾਂ ਮੈਡਮ ਨੇ ਜਿਹੜੀ ਗੱਲ ਦੱਸੀ ਹੈ ਵੀ ਸਾਡੇ ਕੀਤੇ ਹੋਏ ਕੋਰਸਸ ਫੋਰਨ ਦੇ ਵਿੱਚ ਵੈਲਿਡ ਨੇ, 100% ਵੈਲਿਡ ਨੇ ਤੇ
ਯੂਜ਼ ਨਹੀਂ ਕਰਦੇ। ਸਾਡੇ ਬ੍ਰਾਂਡਸ ਇੰਟਰਨੈਸ਼ਨਲੀ ਇੰਪੋਰਟ ਹੋ ਕੇ ਆਉਂਦੇ ਆ, ਜਿਹਦੇ ਵਿੱਚ ਅਸੀਂ ਗੁੱਚੀ, ਡਿਓਰ, ਨਾਰਸ, ਸ਼ਨੈਲ, ਵੈਲੈਂਟੀਨੋ, ਮਤਲਬ total high end brands use ਕਰਦੇ ਹਾਂ। ਸਾਡੇ ਜਿਹੜੇ ਹੇਅਰ ਟਰੀਟਮੈਂਟਸ ਦੇ ਉਹਦੇ ਵਨ ਸਿਟਿੰਗ ਤੋਂ ਬਾਅਦ ਹੀ ਰਿਜ਼ਲਟਸ ਦਿਖਣੇ ਸ਼ੁਰੂ ਹੋ ਜਾਂਦੇ ਆ। ਸਾਡੇ ਕੋਲ ਰਿਪੀਟ ਕਲਾਇੰਟ ਆ ਬਾਈ ਗੋਡਸ ਗ੍ਰੇਸ।
ਓਕੇ।
ਸਾਡੇ ਕੋਲੇ ਮਾਈਕਰੋ ਬਲੇਡਿੰਗ ਹੈ, ਲਿਪ ਟਿੰਟਿੰਗ ਹੈ, ਪਰਮਾਨੈਂਟ, ਸੈਮੀ ਪਰਮਾਨੈਂਟ ਮੇਕਅਪ ਜਿਹੜੇ ਕਹਿ ਦਿੰਦੇ ਆਪਾਂ, ਉਹ ਵੀ ਸਾਡੇ ਕੋਲ ਅਵੇਲੇਬਲ ਨੇ। ਨੇਲ ਐਕਸਟੈਂਸ਼ਨਸ, ਆਈਲੈਸ਼ ਐਕਸਟੈਂਸ਼ਨਸ, ਮਤਲਬ ਜੇ ਤੁਹਾਨੂੰ ਮੈਂ ਤਾਂ ਇਹ ਵੀ ਕਹਿਣਾ ਚਾਹੂੰਗੀ ਵੀਡੀਓ ਦੇ ਵਿੱਚ ਸਾਡੇ ਕੋਲ ਇੱਥੇ ਡਰਮਾਟੋਲੋਜਿਸਟ ਹਾਈਡਰਾ ਫੇਸ਼ੀਅਲ ਅਵੇਲੇਬਲਸ ਨੇ। ਇਹਦੇ ਵਿੱਚ ਅਸੀਂ ਕੋਈ ਵੀ ਸਲੂਨ ਵਾਲਾ ਪ੍ਰੋਡਕਟ ਯੂਜ਼ ਨਹੀਂ ਕਰਦੇ। ਤੁਹਾਡੀ ਸਕਿਨ ਟਾਈਪ ਦੇ ਅਕੋਰਡਿੰਗ ਸੀਰਮਸ ਕਸਟਮਾਈਜ਼ ਕਰਕੇ ਤੁਹਾਡੇ ਉੱਪਰ ਯੂਜ਼ ਕੀਤੇ ਜਾਂਦੇ ਨੇ।
ਸਾਡੇ ਕੋਲ ਇੱਥੇ ਪੈਡੀਕਿਉਰ ਦੀਆਂ ਡਿਫਰੈਂਟ ਲੈਵਲ ਦੀਆਂ ਮਸ਼ੀਨਸ ਨੇ, ਜਿਹਦੇ ਵਿੱਚ ਜਿੰਨੀ ਦੇਰ ਤੁਸੀਂ ਪੈਡੀਕਿਉਰ ਮਸ਼ੀਨ ਤੇ ਬੈਠੇ ਰਹੋਗੇ, ਉਨੀ ਦੇਰ ਤੁਹਾਡੀ ਬਾਡੀ ਮਸਾਜ ਹੋਈ ਚੱਲੂਗੀ। ਸਪੋਜ਼ ਕਰੋ ਤੁਹਾਨੂੰ ਸਰਵਾਈਕਲ ਹੈ ਜਾਂ ਬੈਕ ਪੇਨ ਹੈ, ਉਹਦੇ ਤੋਂ ਤੁਹਾਨੂੰ ਉਨੀ ਦੇਰ ਲਈ ਰਿਲੀਫ ਮਿਲਦਾ ਰਹੂਗਾ।
ਸਤਿ ਸ਼੍ਰੀ ਅਕਾਲ ਦੋਸਤੋ, FOP news ਦੇਖ ਰਹੇ ਹੋ, ਮੈਂ ਪਰਮਦੀਪ ਰਾਣਾ ਤੁਹਾਡੇ ਲਈ ਲੈ ਕੇ ਆਇਆ ਇੱਕ ਵੱਖਰਾ ਤੇ ਨਵਾਂ ਆਫਰ ਤੇ ਨਵੀਂ ਜਗ੍ਹਾ। ਵਿਆਹ ਸ਼ਾਦੀਆਂ ਦਾ ਸੀਜ਼ਨ ਤਾਂ ਆ ਗਿਆ, ਪਰ ਸਭ ਤੋਂ ਵੱਡੀ ਦਿੱਕਤ ਕੀ ਹੋ ਜਾਂਦੀ ਹੈ ਕਿ ਬ੍ਰਾਈਡਲ ਨੂੰ ਤਿਆਰ ਕਿੱਥੋਂ ਕਰਾਉਣਾ ਹੈ। ਤਾਂ ਦੋਸਤੋ, ਮਾਨਸਾ ਦੇ ਵਿੱਚ ਖੁੱਲਿਆ ਇਹ ਨਵਾਂ ਸਟੂਡੀਓ, ਲਗਜ਼ਰੀ ਸਟੂਡੀਓ ਅਕੈਡਮੀ, ਜਿਸ ਦਾ ਨਾਮ ਹੈ ਸੋਨਿਕਾ ਕੌਰ। ਪਹਿਲਾਂ ਤੁਹਾਨੂੰ ਦੱਸ ਦਿੰਦੇ, ਪਹਿਲਾਂ ਇੱਕ ਵੀਡੀਓ ਬਣਾਈ ਸੀ ਤਾਂ ਲੋਕੇਸ਼ਨ ਦਾ ਨਹੀਂ ਸੀ ਪਤਾ। ਹੁਣ ਤੁਹਾਨੂੰ ਲੋਕੇਸ਼ਨ ਜਿਹੜੀ ਆ ਮੁਕੰਮਲ ਤੌਰ ਤੇ ਸਮਝਾ ਦਿੰਨੇ ਆ ਵੀ ਅਰਵਿੰਦ ਨਗਰ ਇਧਰਲੀ ਸਾਈਡ ਰਹਿ ਜਾਂਦਾ ਔਰ ਸਾਹਮਣੇ ਅਰਵਿੰਦ ਨਗਰ ਦਾ ਗੇਟ ਹੈ ਤੇ ਪਿਛਲੇ ਪਾਸੇ ਨਹਿਰੂ ਕਾਲਜ ਰੋਡ ਹੈ, ਸੂਰਿਆ ਪੈਲਸ ਦੇ ਬਿਲਕੁਲ ਸਾਹਮਣੇ। ਸੂਰਿਆ ਪੈਲਸ ਜਿੱਥੇ ਵਿਆਹ ਸ਼ਾਦੀ ਹੁੰਦੇ ਤਾਂ ਉਹਦੇ ਜਸਟ ਸਾਹਮਣੇ ਆਉਂਗੇ ਤਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ Sonika Kaur a luxury studio and academy. ਅੱਜ ਇਹਨਾਂ ਨੇ ਐਕਸਾਈਟਡ ਆਫਰ ਰੱਖਿਆ, ਰਿਪਬਲਿਕ ਡੇ ਆ ਰਿਹਾ ਕਹਿੰਦੇ 26 ਜਨਵਰੀ ਤੇ, ਵੱਖਰਾ ਹੀ ਆਫਰ ਤੇ ਵੱਖਰਾ ਹੀ ਚੈਲੰਜ ਕਰਤਾ ਮਾਨਸਾ ਵਾਲਿਆਂ ਦੇ ਲਈ। ਤਾਂ ਹੁਣ ਮਾਨਸਾ ਵਾਲਿਓ ਵੀਡੀਓ ਲਾਸਟ ਤੱਕ ਦੇਖਿਓ। ਆਓ ਚੱਲਦੇ ਹਾਂ ਅੰਦਰ, ਸੁਣਾਉਣੇ ਆ ਤੁਹਾਨੂੰ ਵੀ ਇਹਨਾਂ ਨੇ ਆਫਰ ਕੀ ਕੀ ਰੱਖੇ ਆ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਿਹੜਾ ਐਕਸਾਈਟਡ ਆਫਰ ਹੈ ਨਾ, ਵੀਡੀਓ ਲਾਸਟ ਤੱਕ ਦੇਖਣੀ ਹੈ ਤੇ ਆਫਰ ਵੱਡਾ ਵੀ ਹੈ ਤੇ ਤੁਹਾਡੇ ਲਈ ਬੜਾ ਐਕਸਾਈਟਡ ਆਫਰ ਹੋਣ ਵਾਲਾ ਹੈ। ਗੱਲਬਾਤ ਕਰਦੇ ਹਾਂ ਸਾਡੇ ਨਾਲ ਸਟੂਡੀਓ ਦੇ ਜਿਹੜੇ ਓਨਰ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਬਹਿਨੇ ਤੇ ਕਰਦੇ ਹਾਂ ਗੱਲਬਾਤ, ਮੈਡਮ ਤੋਂ ਜਾਣਦੇ ਹਾਂ ਵੀ ਜਿਹੜੀ ਗੱਲਬਾਤ ਚਰਚਾ ਚੱਲ ਰਹੀ ਹੈ। ਮੈਡਮ, ਪਹਿਲਾਂ ਤਾਂ ਇਹ ਦੱਸੋ ਵੀ ਬੜੀ ਚਰਚਾ ਹੋਈ ਪਈ ਹੈ ਸੋਸ਼ਲ ਮੀਡੀਆ ਤੇ ਵੀ ਤੁਸੀਂ ਇੱਕ ਆਫਰ ਰੱਖ ਰਹੇ ਹੋ 26 ਜਨਵਰੀ ਦਾ।
ਹਾਂਜੀ, ਬਿਲਕੁਲ।
ਕੀ ਆਫਰ ਹੈ ਤੇ ਪਹਿਲਾਂ ਵੀਡੀਓ ਦੇ ਵਿੱਚ ਕੀ ਕੀ ਦਿੱਕਤਾਂ ਆਈਆਂ ਸੀ, ਪਹਿਲਾਂ ਤਾਂ ਉਹ ਤੇ ਗੱਲ ਕਰ ਲੈਂਦੇ ਹਾਂ।
ਐਕਚੁਅਲੀ ਪਹਿਲੇ ਜਿਹੜੇ ਆਪਾਂ ਵੀਡੀਓ ਬਣਾਈ ਸੀ, ਉਹਦੇ ਨਾਲ ਸਾਨੂੰ ਓਵਰ ਵਿਲਿੰਗ ਰਿਸਪਾਂਸ ਆਇਆ।
ਹਾਂਜੀ,
ਰਿਸਪਾਂਸ ਇਹ ਆਇਆ ਕਿ ਸਾਡੇ ਕੋਲ ਜ਼ਿਆਦਾਤਰ ਪੰਜਾਬੀ ਜੱਟਾਂ ਦੇ ਕਲਾਇੰਟਸ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਨੇ ਤੇ NRI clients ਬਹੁਤ ਜ਼ਿਆਦਾ ਆਏ ਨੇ, ਜਿਨ੍ਹਾਂ ਨਾਲ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ।
ਠੀਕ ਹੈ।
ਤੇ ਦੂਸਰੀ ਇਹ ਕਿਉਂਕਿ ਹੁਣ ਬ੍ਰਾਈਡਲ ਸੀਜ਼ਨ ਚੱਲ ਰਿਹਾ, ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤਾਂ ਉਹਦੇ ਕਰਕੇ ਅਸੀਂ ਇੱਕ ਐਕਸਾਈਟਿਡ ਆਫਰ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ 26th of ਜਨਵਰੀ ਨੂੰ 26 ਟੋਕਨਸ ਕੱਢ ਰਹੇ ਹਾਂ।
ਓਕੇ ਓਕੇ,
ਹਰ ਟੋਕਨ ਦੀ ਅਮਾਉਂਟ ਤੁਸੀਂ 5000 ਪੇ ਕਰਨੀ ਹੈ ਪਰ ਟੋਕਨ ਦੀ, ਤੇ ਜਿਹੜਾ ਫਸਟ ਬੰਦਾ ਹੋਊਗਾ ਜਿਹਦੇ ਤੋਂ ਅਸੀਂ ਪਰਚੀ ਕਢਵਾਵਾਂਗੇ, ਉਹਨੂੰ ਇੱਕ ਬ੍ਰਾਈਡਲ ਮੇਕਅਪ ਬਿਲਕੁਲ ਫ੍ਰੀ ਆਫ ਕਾਸਟ ਦਿੱਤਾ ਜਾਊਗਾ ਤੇ ਉਹ ਪੈਸੇ ਰੀਫੰਡ ਕਰ ਦਿੱਤੇ ਜਾਣਗੇ।
ਦੁਬਾਰਾ ਦੁਬਾਰਾ ਰਿਪੀਟ ਕਰ ਦਿਓ ਮੈਡਮ, ਕਿਉਂਕਿ ਵੀਡੀਓ ਜਿਹੜੇ ਦੇਖ ਰਹੇ ਨਾ ਕਿਤੇ ਨਾ ਕਿਤੇ ਕਨਫਿਊਜ਼ ਹੋ ਜਾਂਦੇ ਵੀ ਜਿਹੜਾ ਸਾਡੇ ਕੰਨਾਂ ਨੇ ਸੁਣਿਆ ਵੀ ਉਹ ਵਾਕਈ ਵੀ ਸੱਚ ਹੈ। ਬਾਈ ਹੁਣ ਜਿਹੜੀ ਵੀਡੀਓ ਪਹਿਲਾਂ ਤਾਂ ਮੈਡਮ ਨੇ ਜੋ ਦੱਸਿਆ ਨਾ ਉਹਨੂੰ ਮੈਂ ਵੀ ਰਿਪੀਟ ਕਰਦਾ ਤੇ ਫਿਰ ਆਪਾਂ ਮੈਡਮ ਨੂੰ ਵੀ ਪੁੱਛ ਲੈਂਦੇ ਵੀ ਰੱਖਿਆ ਕੀ ਆਫਰ ਹੈ। 26 ਜਨਵਰੀ Republic Day ਵਾਲੇ ਦਿਨ ਮੈਡਮ ਨੇ ਆਫਰ ਰੱਖਿਆ Sonika Kaur luxury studio academy ਤੇ। ਉਹਦੇ ਵਿੱਚ ਕੀ ਹੈ ਵੀ 26 ਟੋਕਨ ਪਾਉਣੇ ਆ, ਤੁਸੀਂ ਪ੍ਰੀ ਬੁਕਿੰਗ ਕਰਾਉਣੀ ਹੈ 5000 ਰੁਪਿਆ ਦੇ ਕੇ, ਤੇ 26 ਤਰੀਕ ਨੂੰ ਟੋਕਨ ਜਿਹੜਾ ਚੱਕਿਆ ਜਾਣਾ ਤੇ ਉਸ ਦੇ ਵਿੱਚ ਜਿਹੜਾ ਪਹਿਲਾ ਟੋਕਨ ਚੱਕਿਆ ਜਾਣਾ ਉਸ ਨੂੰ ਬ੍ਰਾਈਡਲ ਲੁੱਕ ਜਿਹੜਾ ਉਹ ਫ੍ਰੀ ਦਿੱਤਾ ਜਾਵੇਗਾ। ਜੋ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਉਰੋਂ ਵਾਲੇ ਸਲੂਨ ਵਾਲਾ ਨਹੀਂ, ਉਹ ਜਿਹੜਾ ਤੁਸੀਂ ਚੰਡੀਗੜ੍ਹ ਜਾ ਕੇ ਬ੍ਰਾਈਡਲ ਕਰਾਉਂਦੇ ਹੋ ਜਾਂ ਮੈਡਮ ਇਹਦੇ ਵਿੱਚ ਮਤਲਬ ਕਹਿ ਸਕਦੇ ਹਾਂ ਵੀ ਬਾਹਰਲੀ ਥੈਰੇਪੀ ਹੈ ਸਾਰੀ।
ਮੈਂ ਇਹਦੇ ਵਿੱਚ ਇਹ ਵੀ ਦੱਸਣਾ ਚਾਹੂੰਗੀ ਕਿ ਇਹ ਚੀਜ਼ ਨਾ ਸੋਚੀ ਜਾਵੇ ਕਿ ਬ੍ਰਾਈਡਲ ਮੇਕਅਪ ਦੇ ਵਿੱਚ ਪ੍ਰੋਡਕਟਸ ਕੋਈ ਲੋ ਕੁਆਲਿਟੀ ਦੇ ਹੋਣਗੇ। ਪ੍ਰੋਡਕਟ ਸਾਰੇ ਇੰਟਰਨੈਸ਼ਨਲ, ਜੋ ਅਸੀਂ ਹਾਈ ਕਲਾਸ ਦਿੰਨੇ ਆ, ਉਹੀ ਪ੍ਰੋਡਕਟਸ ਦਿੱਤੇ ਜਾਣਗੇ। HD ਹੋਣਗੇ, ਇੰਟਰਨੈਸ਼ਨਲ ਹੋਣਗੇ, ਕੋਈ ਵੀ ਹਿਡਨ ਚਾਰजेस ਨਹੀਂ ਹੋਣਗੇ। ਆਈਲੈਸ਼ਿਸ, ਐਕਸਟੈਂਸ਼ਨਸ, ਹਰ ਚੀਜ਼ ਤੁਹਾਡੇ ਲੈਂਸ ਤੱਕ ਅਸੀਂ ਇਨਕਲੂਡ ਕਰਾਂਗੇ। ਤੁਹਾਡੇ ਹੇਅਰ ਦੀਆਂ ਅਸੈਸਰੀਜ਼ ਵੀ ਉਸ ਬ੍ਰਾਈਡਲ ਮੇਕਅਪ ਦੇ ਵਿੱਚ ਅਸੀਂ ਦੇਵਾਂਗੇ। ਤੁਸੀਂ ਇੱਕ ਸਿੰਗਲ ਪੈਸਾ ਵੀ ਉਸ ਚੀਜ਼ ਦਾ ਚਾਰਜ ਨਹੀਂ ਕਰਨਾ। ਤੇ ਬਾਕੀ ਗੱਲ ਰਹੀ ਜਿਹੜੇ ਤੁਸੀਂ ਟੋਕਨਸ ਲੈ ਰਹੇ ਹੋ, ਜਿਨ੍ਹਾਂ ਦਾ ਸਪੋਜ਼ ਕਰੋ ਟੋਕਨ ਨਹੀਂ ਨਿਕਲਿਆ ਬ੍ਰਾਈਡਲ ਦਾ, ਉਹਨਾਂ ਨੇ ਜਿਹੜਾ 5000 ਰੁਪੀਸ ਸਾਨੂੰ ਡਿਪੋਜ਼ਿਟ ਕਰਵਾਇਆ ਹੋਇਆ, ਉਹਦੀ ਤੁਸੀਂ ਆ ਕੇ ਕੋਈ ਵੀ 5000 ਦੀ ਸਰਵਿਸਿਜ਼ ਲੈ ਸਕਦੇ ਹੋ, ਤਾਂ ਕੋਈ ਨੁਕਸਾਨ ਵਾਲੀ ਡੀਲ ਹੈ ਨਹੀਂਗੀ।
ਲਓ ਜੀ, ਇਹ ਤਾਂ ਫਿਰ ਮੈਡਮ ਤੁਸੀਂ ਧਮਾਕਾ ਕਰਤਾ। ਮਾਨਸਾ ਵਾਲਿਆਂ ਨੇ ਤਾਂ ਕਿਤੇ ਸੋਚਿਆ ਨਹੀਂ ਸੀ ਵੀ ਇਹੋ ਜਿਹਾ ਵੀ ਕੋਈ ਜਿਹੜੀ ਸਟੂਡੀਓ ਜਾਂ ਅਕੈਡਮੀ ਆਊਗੀ ਮਾਨਸਾ ਦੇ ਵਿੱਚ ਵੀ ਜਿਹੜਾ ਬਾਹਰਲੇ ਦੇਸ਼ਾਂ ਦੇ ਪ੍ਰੋਡਕਟ ਜਿਹੜੇ ਉਹ ਯੂਜ਼ ਕਰਕੇ ਬ੍ਰਾਈਡਲ ਤਿਆਰ ਹੋਊਗੀ। ਤਾਂ ਦੋਸਤੋ, ਹੁਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਵਿਆਹ ਸ਼ਾਦੀ ਆ ਤਾਂ ਉਹਨਾਂ ਤੱਕ ਇਹ ਵੀਡੀਓ ਸ਼ੇਅਰ ਕਰਨੀ ਹੈ ਤੇ ਮੈਡਮ ਨੇ ਜਿਹੜਾ ਆਫਰ ਰੱਖਿਆ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਐਕਸਾਈਟਡ ਵੀ ਹੈ। ਤੇ ਮੈਡਮ, ਕੁੜੀਆਂ ਤਾਂ ਸੋਚਦੀਆਂ ਹੋਣੀ ਵੀ ਹੁਣ ਬੁਕਿੰਗ ਕਰਾਉਣੀ ਸ਼ੁਰੂ ਕਰ ਦਈਏ। ਨੰਬਰ ਦਿਓ ਜਿਹੜਾ ਨੰਬਰ ਤੇ ਬੁਕਿੰਗ ਕਰਾਉਣੀ ਹੈ।
ਜਿਹੜਾ ਅਸੀਂ ਤੁਹਾਨੂੰ ਨੰਬਰ ਦੇ ਰਹੇ ਹਾਂ, ਉਹ ਹੈਗਾ 7009946772। ਤੇ ਇੱਕ ਅਸੀਂ ਰਿਸੈਪਸ਼ਨ ਦਾ ਨੰਬਰ ਵੀ ਤੁਹਾਡੇ ਨਾਲ ਐਡ ਕਰ ਦਾਂਗੇ ਸਕਰੀਨ ਦੇ ਉੱਤੇ, ਜਿਹਦੇ ਵਿੱਚ ਇੱਕ ਗਰੁੱਪ ਬਣਿਆ ਹੋਇਆ, ਜਿਹਦੇ ਵਿੱਚ ਰੋਜ਼ ਤੁਹਾਨੂੰ ਆਫਰਸ ਆਉਂਦੇ ਰਹਿੰਦੇ ਆ। ਤੁਸੀਂ ਆਪਣਾ ਟੋਕਨ ਉਸ ਨੰਬਰ ਤੇ ਕਾਲ ਕਰਕੇ ਵੀ ਬੁੱਕ ਕਰਵਾ ਸਕਦੇ ਹੋ।
ਅੱਛਾ ਮੈਮ, ਪਹਿਲੀ ਵੀਡੀਓ ਦੇ ਵਿੱਚ ਨਾ ਇੱਕ ਦਿੱਕਤ ਆ ਗਈ ਵੀ ਤੁਸੀਂ ਵੀ ਦੱਸਿਆ ਵੀ ਕਹਿੰਦੇ ਵੀ ਲੋਕੇਸ਼ਨ ਨਹੀਂ ਪਤਾ ਲੱਗੀ। ਹੁਣ ਤੁਸੀਂ ਪ੍ਰੋਪਰ ਤੌਰ ਤੇ ਇੱਕ ਵਾਰ ਲੋਕੇਸ਼ਨ ਦੱਸ ਦਿਓ।
ਹਾਂਜੀ, ਯੂਜੂਅਲੀ ਕੀ ਹੋ ਰਿਹਾ ਸੀ, ਅਰਵਿੰਦ ਨਗਰ ਕਹਿ ਰਹੇ ਸੀ ਤਾਂ ਅਰਵਿੰਦ ਨਗਰ ਦੀ ਸੁਸਾਇਟੀ ਦੇ ਅੰਦਰ ਜਾ ਰਹੇ ਸੀਗੇ, ਤਾਂ ਐਕਚੁਅਲ 'ਚ ਜਿਹੜਾ ਐਡਰੈਸ ਹੈਗਾ ਉਹ ਹੈਗਾ ਨਹਿਰੂ ਕਾਲਜ ਰੋਡ ਹੈ, ਹਾਈਵੇ ਦੇ ਉੱਤੇ ਪੈਂਦੀ ਹੈ। ਅਰਵਿੰਦ ਨਗਰ ਦੀ ਜਿਹੜੀ ਬਾਹਰ ਵਾਲੀ ਬਿਲਕੁਲ ਮਾਰਕੀਟ ਹੈਗੀ ਹੈ, ਬੀਬਾ ਜੀ ਦੇ ਦਫ਼ਤਰ ਦੇ ਬਿਲਕੁਲ ਨਾਲ ਲੱਗਵੀਂ ਸਾਂਝੀ ਕੰਧ, ਉਹਦੇ ਫਸਟ ਫਲੋਰ ਤੇ ਹੈਗਾ Sonika Kaur luxury studio.
ਤਾਂ ਮੈਡਮ, ਜੇ ਆਪਾਂ ਗੱਲ ਕਰਦੇ ਹਾਂ ਵੀ ਇਹ ਤਾਂ ਹੋ ਗਿਆ ਆਫਰ, ਚਲੋ ਆਫਰ ਦੇਖ ਕੇ ਸਾਰੇ ਵੀਡੀਓ ਤਾਂ ਦੇਖੀ ਜਾਂਦੇ ਆ, ਪਰ ਨਾਲ ਨਾਲ ਸਟੂਡੀਓ ਬਾਰੇ ਵੀ ਦੱਸ ਦਿਓ ਵੀ ਇੱਥੇ ਕੀ ਕੀ ਆਪਾਂ ਕੋਰਸਸ ਦਿੰਨੇ ਆ ਤੇ ਕੀ ਕੀ ਸਰਵਿਸਿਜ਼ ਦਿੰਨੇ ਆ।
ਸਾਡੇ ਇੱਥੇ ਸਾਰੇ ਤਰੀਕੇ ਦੀਆਂ ਤੁਹਾਨੂੰ ਸਰਵਿਸਿਜ਼ ਮਿਲ ਰਹੀਆਂ ਨੇ। ਫੇਸ਼ੀਅਲਸ ਲਗਾ ਲਓ, ਤੁਹਾਡੇ ਹੇਅਰ ਟਰੀਟਮੈਂਟਸ ਲਗਾ ਲਓ। ਸਾਨੂੰ ਜਿਹੜਾ ਓਵਰਵੈਲਮਿੰਗ ਰਿਸਪੌਂਸ ਆਇਆ ਹੇਅਰ ਟਰੀਟਮੈਂਟਸ ਤੇ ਬਹੁਤ ਜ਼ਿਆਦਾ ਆਇਆ। ਅਸੀਂ ਜਿਹੜੀ ਵੀ ਕਲਾਇੰਟ ਦੀ ਕੰਮ ਕਰਦੇ ਆ, ਉਹਦੀ ਰਿਵਿਊ ਵੀਡੀਓ ਲੈਂਦੇ ਆ। ਉਹ ਸਾਰੀ ਰਿਵਿਊ ਵੀਡੀਓ ਸਾਡੇ ਇੰਸਟਾਗ੍ਰਾਮ ਹੈਂਡਲ ਤੇ ਮੈਂਸ਼ਨਡ ਨੇ। ਤੁਸੀਂ ਜਾ ਕੇ ਸਾਡਾ ਇੰਸਟਾਗ੍ਰਾਮ ਹੈਂਡਲ ਚੈੱਕ ਕਰ ਸਕਦੇ ਹੋ by the name of Makeup by Sonika Kaur ਤੇ। ਤੇ ਤੁਸੀਂ ਕਲਾਇੰਟਸ ਨਾਲ ਡਾਇਰੈਕਟਲੀ ਵੀ ਕੰਟੈਕਟ ਕਰ ਸਕਦੇ ਹੋ। ਮੈਂ ਸਾਰਾ ਕੰਮ ਬਿਲਕੁਲ ਓਪਨ ਐਂਡ ਟਰਾਂਸਪੇਰੈਂਟ ਕਰਦੀ ਹਾਂ ਕਿ ਉਹਨਾਂ ਦਾ ਐਕਸਪੀਰੀਅੰਸ ਸਾਡੇ ਨਾਲ ਕਿੱਦਾਂ ਦਾ ਰਿਹਾ।
ਅੱਛਾ, ਮੈਡਮ ਬਾਰੇ ਤੁਹਾਨੂੰ ਪਤਾ ਹੀ ਹੈ ਵੀ ਮੈਡਮ ਨੇ ਕੋਰਸ ਜਿਹੜੇ ਕੀਤੇ ਨੇ ਉਹ ਬਾਹਰੋਂ ਕੀਤੇ ਨੇ ਤੇ ਮਾਨਸਾ ਵਾਲਿਆਂ ਦੇ ਲਈ ਇਹ ਇੱਕ ਚੰਗੀ ਕਹਿ ਸਕਦੇ ਹਾਂ ਵੀ ਸੋਚ ਹੈ ਵੀ ਮਾਨਸਾ ਦੇ ਮੈਡਮ ਹੈਗੇ ਨੇ ਤੇ ਮਾਨਸਾ ਵਾਲਿਆਂ ਲਈ ਵੱਖਰੀ ਚੀਜ਼ ਲਿਆਉਣੀ ਸੀ ਤਾਂ ਉਹ ਵੱਖਰੀ ਚੀਜ਼ Sonika Kaur luxury studio academy ਹੈ, ਜਿੱਥੇ ਲੜਕੀਆਂ ਨੇ ਜਿਹੜੀਆਂ ਕੋਰਸ ਵੀ ਕਰ ਸਕਦੀਆਂ ਨੇ। ਵਿਦੇਸ਼ਾਂ ਦੇ ਵਿੱਚ ਉਹ ਕੋਰਸ ਅਵੇਲੇਬਲ ਮਤਲਬ ਚੱਲਦੇ ਵੀ ਨੇ। ਕਹਿ ਸਕਦੇ ਆ ਨਾ ਵੀ ਜਿਹੜੇ ਲੋਕਾਂ ਨੂੰ ਕਿਤੇ ਨਾ ਕਿਤੇ ਕਨਫਿਊਜ਼ਨ ਹੁੰਦੀ ਹੈ ਵੀ ਜਿਹੜੇ ਕੋਰਸ ਇੱਥੋਂ ਕਰ ਲਈਏ ਵੀ ਉਹ ਕਿਤੇ ਨਾ ਜਾ ਕੇ ਵੈਲਿਡ ਨਹੀਂ ਹੁੰਦੇ, ਤਾਂ ਮੈਡਮ ਨੇ ਜਿਹੜੀ ਗੱਲ ਦੱਸੀ ਹੈ ਵੀ ਸਾਡੇ ਕੀਤੇ ਹੋਏ ਕੋਰਸਸ ਫੋਰਨ ਦੇ ਵਿੱਚ ਵੈਲਿਡ ਨੇ, 100% ਵੈਲਿਡ ਨੇ। ਤੇ ਨਾਲ ਹੀ ਨਾਲ ਜਿਹੜਾ ਐਕਸਾਈਟਡ ਆਫਰ ਸੀ ਉਹ ਫਿਰ ਤੋਂ ਤੁਹਾਨੂੰ ਦੱਸ ਦੇਣਾ ਵੀ 26 ਤਰੀਕ ਤੋਂ ਪਹਿਲਾਂ ਪਹਿਲਾਂ ਆਪਦੀ ਪ੍ਰੀ ਬੁਕਿੰਗ ਕਰਾ ਲਓ ਤੇ ਮੈਡਮ ਨੇ ਜਿਹੜਾ ਟੋਕਨ ਕੱਢਣਾ ਉਹ 26 ਤਰੀਕ ਨੂੰ ਲਾਈਵ ਵੀ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਹਨੇ ਜਿੱਤੇ ਹੈ ਬ੍ਰਾਈਡਲ ਮੇਕਅਪ। ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, ਹੁਣ ਪਿੱਛੇ ਨਾ ਰਿਹੋ। ਜਿੰਨੇ ਵੀ ਮਾਨਸਾ ਵਾਲੇ ਦੇਖ ਰਹੇ ਨੇ ਜਾਂ ਆਸੇ-ਪਾਸੇ ਵਾਲੇ ਦੇਖ ਰਹੇ ਨੇ, ਜ਼ਰੂਰੀ ਨਹੀਂ ਹੈਗਾ ਮਾਨਸਾ ਵਾਲਿਆਂ ਲਈ ਇਹ ਵੀਡੀਓ ਹੈ, ਪਰ ਮਾਨਸਾ ਵਾਲਿਆਂ ਨੂੰ ਪ੍ਰੈਫਰ ਕਰਾਂਗੇ ਕਿਉਂਕਿ ਮਾਨਸਾ ਦੇ ਵਿੱਚ ਰਹਿੰਦੇ ਆ ਤਾਂ, ਹਨਾ ਜੀ?
ਬਿਲਕੁਲ, ਇਹ ਨੇੜੇ ਤੇੜੇ ਦੇ ਸਾਰੇ ਪਿੰਡਾਂ ਲਈ ਵੀ ਹੈ, ਮਾਨਸਾ ਲਈ ਵੀ ਹੈ। ਤੇ ਜਿੱਥੇ ਤੱਕ ਆਪਾਂ ਤੁਹਾਡੀ ਗੱਲ ਕਰ ਰਹੇ ਸੀ ਅਕੈਡਮੀ ਦੀ, ਸਾਡੀ ਅਕੈਡਮੀ ISO and IAF registered ਹੈ।
ਹਾਂਜੀ,
ਅਸੀਂ ਕੋਰਸਿਸ ਦੇ ਨਾਲ ਨਾਲ ਥਿਊਰੀ ਵਰਕ ਵੀ ਕਰਾਉਂਦੇ ਹਾਂ। ਜਿੱਦਾਂ ਕਿਸੇ ਨੇ ਫੋਰਨ ਕੰਟਰੀ ਦੇ ਵਿੱਚ ਜਾਣਾ ਹੋਵੇ ਤਾਂ ਉਹਨਾਂ ਦੇ ਪੇਪਰ ਹੁੰਦੇ ਆ ਥਿਊਰੀਟੀਕਲ, ਉਹਨਾਂ ਦੀ ਸਾਰੀ ਅਸੀਂ ਤਿਆਰੀ ਕਰਵਾ ਕੇ ਭੇਜਦੇ ਹਾਂ। ਉਹਦੇ ਵਿੱਚ ਇਹ ਹੋਊਗਾ ਕਿ ਜੇ ਕਿਸੇ ਨੇ ਬਾਹਰ ਨਹੀਂ ਵੀ ਜਾਣਾ ਤੇ ਸਾਡੇ ਕੋਲੇ ਜੌਬ ਕਰਨੀ ਹੈ, ਅਸੀਂ ਇੰਟਰਨਸ਼ਿਪ ਕਰਵਾਵਾਂਗੇ। ਉਸ ਤੋਂ ਬਾਅਦ ਸਾਡੇ ਕੋਲੇ ਵੀ ਜੌਬਸ ਤੁਹਾਡੇ ਕੋਲੇ ਮਤਲਬ ਲੈ ਸਕਦੇ ਹੋ, ਅਵੇਲੇਬਿਲਿਟੀ ਹੈਗੀ ਹੈ ਸਾਡੇ ਕੋਲੇ ਜੌਬਸ ਦੀ। ਤਾਂ ਤੁਸੀਂ ਵਿਦਆਊਟ ਐਨੀ ਸਿੰਗਲ ਥੋਟ ਤੁਸੀਂ ਇੱਥੇ ਆ ਸਕਦੇ ਹੋ, ਆਪਣੇ ਕੋਰਸਿਸ ਕਰ ਸਕਦੇ ਹੋ।
ਵੀ ਜਿਹੜਾ ਇੱਕ ਕਿਉਂਕਿ ਮਾਨਸਾ ਵਾਲੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਨਾ, ਆਫਰ ਤੇ ਬੜਾ ਧਿਆਨ ਦਿੰਦੇ ਆ ਤੇ ਆਫਰ ਦੀ ਗੱਲ ਕਰਦੇ ਆ, ਜਿਹੜਾ ਤੁਸੀਂ ਦੱਸਿਆ ਵੀ 5000 ਰੁਪਇਆ ਦੇਣਾ, ਵੀ ਬਾਅਦ ਚ ਜਿਹੜੇ ਟੋਕਨ ਰਹਿ ਗਏ ਉਹਨਾਂ ਦਾ 5000 ਰੁਪਏ ਦਾ ਉਹ ਕੋਈ ਵੀ ਸਰਵਿਸਿਜ਼ ਲੈ ਸਕਦੇ ਆ।
ਹਾਂਜੀ ਬਿਲਕੁਲ, ਉਹ ਕੋਈ ਵੀ ਸਰਵਿਸ ਆਪਦੀ 5000 ਦੇ ਵਿੱਚ ਲੈ ਸਕਦੇ ਨੇ। ਉਹਦੇ ਵਿੱਚ ਵੀ ਕੁਝ ਹਿਡਨ ਨਹੀਂ ਹੈਗਾ। ਜਿਹੜਾ ਤੁਹਾਡਾ 5000 ਦਾ ਬਿੱਲ ਹੋਊਗਾ, ਤੁਸੀਂ ਆਪਣਾ ਰਿਡੀਮ ਕਰ ਸਕਦੇ ਹੋ।
ਤਾਂ ਦੋਸਤੋ ਹੁਣ ਲੇਟ ਨਹੀਂ ਹੋਣਾ। ਸਭ ਤੋਂ ਪਹਿਲੀ ਗੱਲ ਤੇ ਵੱਡੀ ਗੱਲ ਵੀ ਹੁਣ ਜਿਹੜਾ ਮੈਡਮ ਨੇ ਇਹਨਾਂ ਨੇ ਗਰੁੱਪ ਬਣਾਇਆ ਹੋਇਆ ਨਾ, Sonika Kaur academy luxury ਜਿਹੜਾ ਸਟੂਡੀਓ ਦਾ ਇੱਕ ਗਰੁੱਪ ਬਣਿਆ ਹੋਇਆ, WhatsApp group, ਨੀਚੇ ਨੰਬਰ ਮੈਂਸ਼ਨ ਕੀਤਾ ਹੋਇਆ, ਉਹ ਨੰਬਰ ਦੇ ਨਾਲ ਤੁਸੀਂ ਕਾਲ ਕਰਨੀ ਹੈ ਤੇ ਆਪਣੇ ਆਪ ਨੂੰ ਜਾਂ ਜਿੰਨੀਆਂ ਵੀ ਭੈਣਾਂ ਦੇਖ ਰਹੀਆਂ ਵੀਡੀਓ ਹਨਾ, ਜਿੰਨੀ ਵੀ ਲੇਡੀਜ਼ ਫੀਮੇਲ ਦੇਖ ਰਹੇ ਆ, ਤਾਂ ਸਾਰਿਆਂ ਨੇ ਇੱਕ ਕਾਲ ਜਿਹੜੀ ਹੈ ਕਰਨੀ ਹੈ, ਕਿਉਂਕਿ ਇੱਥੇ ਕੋਈ ਵੀ ਕਹਿ ਸਕਦੇ ਆ ਵੀ ਜਿਹੜਾ ਸਟਾਫ ਕਾਲ ਹੈਂਡਲ ਕਰਦਾ ਉਹ ਸਾਰਾ ਫੀਮੇਲ ਸਟਾਫ ਹੈ। ਤਾਂ ਤੁਸੀਂ ਫ੍ਰੀਕੁਐਂਟਲੀ ਕਾਲ ਕਰ ਸਕਦੇ ਹੋ, ਕੋਈ ਕਿਸੇ ਤਰ੍ਹਾਂ ਦੀ ਹੈਜ਼ੀਟੇਸ਼ਨ ਨਹੀਂ, ਕਾਲ ਕਰਕੇ ਆਪਣੇ ਆਪ ਨੂੰ ਇਸ ਸਟੂਡੀਓ ਦੇ ਗਰੁੱਪ ਦੇ ਵਿੱਚ ਜੁਆਇਨ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਡੇਲੀ ਇੱਕ ਨਵਾਂ ਆਫਰ, ਐਕਸਾਈਟਡ ਆਫਰ ਹੁੰਦੇ ਨੇ, ਕਿਉਂਕਿ ਮੈਡਮ ਨੇ ਕਿਹਾ ਵੀ ਆਪਾਂ ਨੂੰ ਪਰਵਾਹ ਨਹੀਂ, ਬਸ ਲੋਕਾਂ ਨੂੰ ਸਰਵਿਸ ਵਧੀਆ ਦੇਣੀ ਆ, ਅਸੀਂ ਇੱਕ ਨਾਮ ਬਣਾਉਣਾਗਾ, ਆਪਣੇ ਆਪ ਨੂੰ ਬ੍ਰਾਂਡ ਬਣਾਉਣਾ, ਕਿਉਂਕਿ ਬ੍ਰਾਂਡ ਜਦੋਂ ਬਣਦਾ ਨਾ ਬੰਦਾ ਕਿਸੇ ਨਾ ਕਿਸੇ ਚੰਗੇ ਕੰਮਾਂ ਕਰਕੇ ਬਣਦਾ। ਤਾਂ ਮਾਨਸਾ ਵਾਲਿਆਂ ਲਈ ਪਹਿਲੀ ਸੋਚ ਵੱਖਰੀ ਸੋਚ ਲੈ ਕੇ ਆਏ Sonika Kaur luxury studio and academy. ਤਾਂ ਹੁਣ ਦੋਸਤੋ ਤੁਸੀਂ ਇਸ ਗਰੁੱਪ ਦੇ ਨਾਲ ਜੁੜਨਾ ਹੈ। ਹੋਰ ਵੀ ਤੁਹਾਡੇ ਨਾਲ ਮੈਡਮ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਕੀ ਚੀਜ਼ਾਂ ਨੇ ਤੇ ਕਿਹੜੇ ਕਿਹੜੇ ਆਫਰ ਆਏ ਦਿਨ, ਮਤਲਬ ਨਵੇਂ ਦਿਨ ਜਿਹੜੇ ਆ, ਜਦੋਂ ਵੀ ਦਿਨ ਚੜ੍ਹਦਾ ਤਾਂ ਮੈਡਮ ਨਵਾਂ ਆਫਰ ਸੋਚ ਕੇ ਘਰੋਂ ਆਉਂਦੇ ਨੇ ਤੇ ਇੱਥੇ ਆ ਕੇ ਗਰੁੱਪ ਦੇ ਵਿੱਚ ਸ਼ੇਅਰ ਕਰ ਦਿੰਦੇ ਨੇ। ਮੈਡਮ ਜੇ ਪ੍ਰੋਡਕਟਸ ਦੀ ਗੱਲ ਕਰੀਏ, ਕਿਉਂਕਿ ਸਿਮਿਲਰ ਜਿਹਾ ਵਰਕ ਹੁੰਦਾ, ਕਹਿ ਦਿੰਦੇ ਨੇ ਵੀ ਭਾਈ ਇਹਨਾਂ ਨੇ ਕਿਹੜਾ ਵੱਖਰਾ ਯੂਜ਼ ਕਰਨਾ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੀ ਕਿਊਰੀਜ਼ ਹੁੰਦੀ ਹੈ ਵੀ ਫੀਮੇਲ ਦੀ ਕਿਊਰੀਜ਼ ਸਭ ਤੋਂ ਜ਼ਿਆਦਾ ਇਹੀ ਹੁੰਦੀ ਹੈ ਵੀ ਕਿਤੇ ਲੋਕਲ ਯੂਜ਼ ਕਰਕੇ ਸਾਨੂੰ ਕਹਿ ਦੇਣ ਵੀ ਬਾਹਰਲਾ ਯੂਜ਼ ਕੀਤਾ।
ਬਿਲਕੁਲ। ਹਾਂ ਹਾਂ
ਉਹ ਜ਼ਰੂਰ ਜਸਟੀਫਾਈ ਕਰ ਦਿਓ ਵੀ ਕਿਸ ਤਰੀਕੇ ਦੇ ਪ੍ਰੋਡਕਟ ਨੇ, ਕਿੱਥੋਂ ਕਿੱਥੋਂ ਤੁਸੀਂ ਪਰਚੇਜ਼ ਕਰਦੇ।
ਹਾਂ, ਕਿਉਂਕਿ ਇਹ ਵੀ ਸਾਡੇ ਕੋਲ ਜ਼ਿਆਦਾਤਰ ਆਂਦਾ ਕਿ ਇੱਕ ਬ੍ਰਾਂਡ ਦੱਸ ਦਿੱਤਾ ਜਾਂਦਾ ਕਿ ਇਹੀ ਬ੍ਰਾਂਡ ਦਾ। ਅਸੀਂ ਕਦੇ ਵੀ ਇੱਕ ਸਪੈਸੀਫਿਕ ਬ੍ਰਾਂਡ ਯੂਜ਼ ਨਹੀਂ ਕਰਦੇ। ਸਾਡੇ ਬ੍ਰਾਂਡਸ ਇੰਟਰਨੈਸ਼ਨਲੀ ਇੰਪੋਰਟ ਹੋ ਕੇ ਆਉਂਦੇ ਆ, ਜਿਹਦੇ ਵਿੱਚ ਅਸੀਂ ਗੁੱਚੀ, ਡਿਓਰ, ਨਾਰਸ, ਸ਼ਨੈਲ, ਵੈਲੈਂਟੀਨੋ, ਮਤਲਬ total high end brands use ਕਰਦੇ ਹਾਂ।
ਇਹਨਾਂ ਨਾਵਾਂ ਨੂੰ ਤੁਸੀਂ ਫਿਲਮਾਂ ਦੇ ਵਿੱਚ, ਗਾਣਿਆਂ 'ਚ ਸੁਣਿਆ ਹੋਣਾ, ਪਰ ਮੈਡਮ ਨੇ ਜਿਵੇਂ ਦੱਸਿਆ ਵੀ ਅਸੀਂ ਇਹ ਯੂਜ਼ ਕਰਦੇ ਹਾਂ।
ਬਿਲਕੁਲ,
ਮੈਮ
ਐਗਜ਼ੈਕਟਲੀ। ਤੇ ਸਭ ਬਿਲਕੁਲ ਟਰਾਂਸਪੇਰੈਂਟ ਹੈ, ਤੁਹਾਡੇ ਸਾਹਮਣੇ ਓਪਨ ਹੁੰਦਾ।
ਹੂੰ
ਇਹਦੇ ਵਿੱਚ ਕੁਝ ਵੀ ਇਦਾਂ ਦਾ ਨਹੀਂ ਹੁੰਦਾ ਕਿ ਰੀਫਿਲਿੰਗ ਵਾਲਾ ਕੋਈ ਸਿਸਟਮ ਹੁੰਦਾ। Once you open a bottle, ਉਹ ਉਹਦਾ ਲੌਕ ਸਿਸਟਮ ਵਾਲੀਆਂ ਹੁੰਦੀਆਂ ਨੇ, ਤਾਂ ਕੁਝ ਵੀ ਇਦਾਂ ਦਾ ਨਹੀਂ ਹੁੰਦਾ ਕਿ ਕੁਝ ਹਿਡਨ ਚੱਲ ਰਿਹਾ।
ਹੂੰ ਓਕੇ। ਅੱਛਾ, ਇੱਕ ਵਾਰ ਸਟੂਡੀਓ ਵੀ ਦਿਖਾ ਦਿਓ ਜੀ, ਤੇ ਕਿਉਂਕਿ ਜਿਹੜੇ ਆਉਣਾ ਹੁੰਦਾ ਕਸਟਮਰ ਨੇ, ਉਹਨੇ ਦੇਖਣਾ ਹੁੰਦਾ ਵੀ ਸਟੂਡੀਓ ਹੈ ਕਿਸ ਤਰੀਕੇ ਦੀ ਲੋਕੇਸ਼ਨ ਬਣੀ ਹੋਈ ਹੈ, ਉਹ ਵੀ ਆਪਾਂ ਇੱਕ ਵਾਰ ਵਿਜ਼ਿਟ ਕਰਕੇ ਦਿਖਾ ਦਿਓ।
ਹਾਂਜੀ, ਬਿਲਕੁਲ, ਆਜੋ। ਹਾਂਜੀ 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 ਬਿਲਕੁਲ, ਇੱਕ ਵਾਰ
ਤਾਂ ਐਕਸਾਈਟਡ ਆਫਰ ਨੇ, ਤੁਸੀਂ ਹੁਣ ਵੀਡੀਓ ਨਾਲ ਜੁੜੇ ਰਹੋ। ਹੁਣ ਤੁਹਾਨੂੰ ਸਟੂਡੀਓ ਦਿਖਾਉਨੇ ਆ ਵੀ ਇੱਥੇ ਤੁਸੀਂ ਆਪਣੇ ਬੱਚਿਆਂ ਨੂੰ ਕੋਰਸਸ ਵੀ ਕਰਾ ਸਕਦੇ ਹੋ ਤੇ ਇੱਥੇ ਟ੍ਰੀਟਮੈਂਟ ਵੀ ਲੈ ਸਕਦੇ ਹੋ। ਮੈਮ ਦਿਖਾ।
ਬਿਲਕੁਲ, ਆਜੋ ਪਲੀਜ਼। ਇਹ ਸਾਡਾ ਏਰੀਆ ਹੈਗਾ ਜਿਹਦੇ ਵਿੱਚ ਅਸੀਂ ਹੇਅਰ ਟਰੀਟਮੈਂਟਸ ਦੇ ਰਹੇ ਹਾਂ।
ਓਕੇ ਜੀ।
ਸਾਡੇ ਪਾਰਟੀ ਮੇਕਅਪਸ ਬੇਸਿਕਲੀ ਅਸੀਂ ਇਹਨਾਂ ਚੇਅਰਸ ਦੇ ਉੱਤੇ ਕਰਦੇ ਹਾਂ ਤੇ ਹੇਅਰ ਟਰੀਟਮੈਂਟਸ ਇਹਨਾਂ ਤੇ ਦਿੰਦੇ ਹਾਂ।
ਇੰਡੋਰ ਦੇਖ ਕੇ ਕਿਤੇ ਨਾ ਕਿਤੇ ਲੋਕ ਸੋਚਦੇ ਬੜਾ ਕਾਸਟਲੀ ਹੋਣਾ।
ਹਾਂ, ਇਹ ਵੀ ਕੁਐਰੀ ਆਉਂਦੀ ਹੈ ਕਿ ਐਕਸਪੈਂਸਿਵ ਹੋਣੇ ਆ, ਬਟ then ਸਾਡੇ ਕੋਲ ਹਰ ਤਰੀਕੇ ਦੀ ਪ੍ਰਾਈਸ ਰੇਂਜ ਹੈਗੀ ਆ।
ਹਾਂਜੀ। ਹੂੰ
ਸਾਡੇ ਜਿਹੜੇ ਹੇਅਰ ਟਰੀਟਮੈਂਟਸ ਦੇ ਉਹਦੇ ਵਨ ਸਿਟਿੰਗ ਤੋਂ ਬਾਅਦ ਹੀ ਰਿਜ਼ਲਟਸ ਦਿਖਣੇ ਸ਼ੁਰੂ ਹੋ ਜਾਂਦੇ ਆ। ਸਾਡੇ ਕੋਲ ਰਿਪੀਟ ਕਲਾਇੰਟ ਹੈ ਬਾਈ ਗੋਡਸ ਗ੍ਰੇਸ।
ਓਕੇ ਓਕੇ। ਹੋਰ ਮੈਮ ਆਪਾਂ ਕੀ ਕੀ ਸਰਵਿਸਿਜ਼ ਦਿੰਨੇ ਆ ਇਸ ਤੋਂ ਇਲਾਵਾ, ਜੇ ਆਪਾਂ ਕਹੀਏ ਕੋਈ ਥੈਰੇਪੀ ਜਾਂ ਕਿਸੇ ਤਰੀਕੇ ਦਾ ਕੋਈ ਟ੍ਰੀਟਮੈਂਟ?
ਹਾਂਜੀ, ਸਾਡੇ ਕੋਲ ਹਰ ਚੀਜ਼ ਦੀ ਫੈਸਿਲਿਟੀ ਹੈਗੀ ਹੈ। ਮਤਲਬ ਡਰਮਾਟੋਲੋਜਿਸਟ ਵਾਲੇ ਵੀ ਸਾਡੇ ਕੋਲੇ ਸਾਰੇ ਸੀਰਮਸ ਐਂਡ ਆਲ ਅਵੇਲੇਬਲ ਨੇ, ਜਿਹਦੇ ਵਿੱਚ ਅਸੀਂ ਹਾਈਡਰਾ ਫੇਸ਼ੀਅਲਸ ਦੇ ਦਿੰਦੇ ਹਾਂ। ਸਾਡੇ ਕੋਲੇ ਮਾਈਕਰੋ ਬਲੇਡਿੰਗ ਹੈ, ਲਿਪ ਟਿੰਟਿੰਗ ਹੈ, ਪਰਮਾਨੈਂਟ, ਸੈਮੀ ਪਰਮਾਨੈਂਟ ਮੇਕਅਪ ਜਿਹੜੇ ਕਹਿ ਦਿੰਦੇ ਹਾਂ ਆਪਾਂ, ਉਹ ਵੀ ਸਾਡੇ ਕੋਲੇ ਅਵੇਲੇਬਲ ਨੇ। ਨੇਲ ਐਕਸਟੈਂਸ਼ਨਸ, ਆਈਲੈਸ਼ ਐਕਸਟੈਂਸ਼ਨਸ। ਮਤਲਬ ਜੇ ਤੁਹਾਨੂੰ, ਮੈਂ ਤਾਂ ਇਹ ਵੀ ਕਹਿਣਾ ਚਾਹੂੰਗੀ ਵੀਡੀਓ ਦੇ ਵਿੱਚ, ਤੁਹਾਨੂੰ ਆਪਦੇ ਕੋਲ ਇੱਦਾਂ ਲੱਗਦਾ ਕਿ ਕੋਈ ਸਰਵਿਸਿਜ਼ ਸਾਨੂੰ ਹੋਰ ਲੈ ਕੇ ਆਉਣੀਆਂ ਚਾਹੀਦੀਆਂ ਨੇ, ਤਾਂ ਸਾਨੂੰ ਪਲੀਜ਼ ਜ਼ਰੂਰ ਇੱਕ ਮੈਸੇਜ ਡ੍ਰੌਪ ਕਰਿਓ ਜਾਂ ਕਾਲ ਤੇ ਸਾਨੂੰ ਜ਼ਰੂਰ ਦੱਸਿਓ।
ਮੈਡਮ ਦਾ ਕਹਿਣ ਦਾ ਮਕਸਦ ਹੈ ਵੀ ਜੇ ਤੁਹਾਨੂੰ ਲੱਗਦਾ ਵੀ ਕੋਈ ਇਹੋ ਜਿਹੀ ਸਰਵਿਸ ਜਿਹੜੀ ਚੰਡੀਗੜ੍ਹ ਦੇ ਵਿੱਚ ਮਿਲਦੀ ਹੈ ਇੱਥੇ ਨਹੀਂ ਅਵੇਲੇਬਲ, ਉਹ ਸੁਜੈਸਟ ਕਰੋ ਤੇ ਮੈਡਮ ਇੱਥੇ ਉਹ ਵੀ ਤੁਹਾਡੇ ਲਈ ਅਵੇਲੇਬਲ ਕਰਾ ਦੇਣਗੇ। ਤਾਂ ਜਿਹੜੇ ਵੀਡੀਓ ਦੇਖ ਰਹੇ ਆ ਸਾਡੀਆਂ ਭੈਣਾਂ, ਲੇਡੀਜ਼, ਜਿੰਨੇ ਵੀ ਫੀਮੇਲ ਜਾਂ ਗਰਲਜ਼ ਨੇ, ਉਹਨਾਂ ਲਈ ਇੱਕ ਚੀਜ਼ ਕਾਮਨ ਵੀ ਗੱਲਾਂ ਮੈਡਮ ਦੀਆਂ ਸੁਣ ਲਿਓ। ਸਾਨੂੰ ਜਾਣਕਾਰੀ ਘੱਟ ਹੈ, ਮੈਡਮ ਨੂੰ ਵੱਧ ਹੈ, ਕਿਉਂਕਿ ਮੈਡਮ ਨੇ ਕੋਰਸ ਵੀ ਕੀਤਾ ਤੇ ਇਸ ਜਗ੍ਹਾ ਤੇ ਕੋਰਸ ਕਰਾ ਵੀ ਰਹੇ ਨੇ। ਤਾਂ ਹੁਣ ਤੁਸੀਂ ਕੀ ਕਰਨਾ, ਉਹ ਜਿਹੜਾ ਨੰਬਰ ਨੀਚੇ ਦਿੱਤਾ ਹੋਇਆ, ਮੈਂਸ਼ਨ ਕੀਤਾ ਹੋਇਆ, ਉਸ ਤੇ ਕਾਲ ਕਰਨੀ ਹੈ, ਗਰੁੱਪ ਨੂੰ ਜੁਆਇਨ ਕਰਨਾ, ਫਿਰ ਤੁਸੀਂ ਦੇਖਣੇ ਐਕਸਾਈਟਡ ਆਫਰ। ਤੇ ਜਿਹੜਾ 26 ਤਰੀਕ ਵਾਲਾ ਆਫਰ ਹੈ ਉਹ ਤੁਹਾਨੂੰ ਮੈਂਸ਼ਨ ਕਰਤਾ। ਹੁਣ ਛੇਤੀ ਤੋਂ ਛੇਤੀ ਫੋਨ ਚੱਕੋ ਤੇ ਮਿਲਾ ਲਓ, ਫੋਨ ਕਰਕੇ ਆਪਣੀ ਪ੍ਰੀ ਬੁਕਿੰਗ ਕਰਾ ਲਓ ਤੇ 26 ਤਰੀਕ ਨੂੰ ਇੱਕ ਟੋਕਨ ਨਾਲ ਜਿੱਤ ਲਓ ਬ੍ਰਾਈਡਲ ਮੇਕਅਪ। ਤੇ ਮੈਮ ਹੋਰ ਕੀ ਕੁਝ ਦੱਸਿਓ ਜਰਾ।
ਹਾਂਜੀ ਪਲੀਜ਼, ਇੱਧਰ ਸਾਡਾ ਨੇਲ ਸਟੇਸ਼ਨ ਏਰੀਆ, ਜਿਹਦੇ ਵਿੱਚ ਅਸੀਂ ਨੇਲ ਦੀਆਂ ਸਰਵਿਸਿਜ਼ ਦਿੰਦੇ ਹਾਂ।
ਹਾਂਜੀ
ਸਾਡੇ ਕੋਲ ਸਟੂਡੈਂਟਸ ਵੀ ਨੇ ਜਿਹੜੇ ਕੋਰਸਿਸ ਕਰਦੇ ਆ।
ਹਾਂਜੀ। ਓਕੇ।
ਤੇ ਇੱਧਰ ਜੇ ਅਸੀਂ ਦੇਖੀਏ ਇਹ ਵਾਲੀ ਸਾਈਡ ਤੇ, ਤੇ ਸਾਡਾ ਬਿਊਟੀ ਰੂਮ ਹੈ। ਸਾਡਾ ਪ੍ਰਾਈਵੇਟ ਰੂਮ ਹੈ, ਜਿਹਦੇ ਵਿੱਚ ਅਸੀਂ ਤੁਹਾਨੂੰ ਵੈਕਸਿੰਗ, ਫੇਸ਼ੀਅਲ, ਬੋਡੀ ਮਸਾਜ, ਇਹ ਸਭ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਇਹ ਸਾਰਾ ਕੁਝ ਇਲੈਕਟ੍ਰੋਨਿਕ ਹੈ, ਤੁਹਾਨੂੰ ਕੋਈ ਵੀ ਹੇਜ਼ਲ ਨਹੀਂ ਹੋਊਗੀ ਸਿਰ ਉੱਤੇ ਚੱਕਣਾ ਜੀ ਜਾਂ ਕੁਝ ਹੋਰ, ਤੁਹਾਨੂੰ ਪ੍ਰੋਪਰ ਕੰਫਰਟ ਦਿੱਤਾ ਜਾਊਗਾ। And coming to the this part, ਇੱਧਰ ਸਾਡਾ microblading and semi permanent makeup ਵਾਲਾ ਸਿਸਟਮ ਐਂਡ ਡਰਮਾਟੋਲੋਜਿਸਟ ਫੇਸ਼ੀਅਲਸ ਵਗੈਰਾ ਲਈ ਅਸੀਂ ਆ ਸਪੈਸੀਫਿਕ ਏਰੀਆ ਰੱਖਿਆ ਹੋਇਆ। ਇਹਦੇ ਵਿੱਚ ਜਿਹੜੇ ਸੀਰਮਸ ਵਗੈਰਾ ਅਸੀਂ ਯੂਜ਼ ਕਰਦੇ ਹਾਂ, ਉਹ ਸਾਰੇ ਡਾਕਟਰੇਟ ਨੇ। ਸਾਡੇ ਕੋਲ ਇੱਥੇ ਡਰਮਾਟੋਲੋਜਿਸਟ ਹਾਈਡਰਾ ਫੇਸ਼ੀਅਲ ਅਵੇਲੇਬਲਸ ਨੇ। ਇਹਦੇ ਵਿੱਚ ਅਸੀਂ ਕੋਈ ਵੀ ਸਲੂਨ ਵਾਲਾ ਪ੍ਰੋਡਕਟ ਯੂਜ਼ ਨਹੀਂ ਕਰਦੇ। ਤੁਹਾਡੀ ਸਕਿਨ ਟਾਈਪ ਦੇ ਅਕੋਰਡਿੰਗ ਸੀਰਮਸ ਕਸਟਮਾਈਜ਼ ਕਰਕੇ ਤੁਹਾਡੇ ਉੱਪਰ ਯੂਜ਼ ਕੀਤੇ ਜਾਂਦੇ ਨੇ। ਅਸੀਂ before giving this treatment to you ਤੁਹਾਡਾ ਫੇਸ ਪ੍ਰੋਪਰ ਐਨਾਲਾਈਜ਼ ਕਰਦੇ ਹਾਂ ਕਿ ਤੁਹਾਨੂੰ ਐਕਚੁਅਲ ਦੇ ਵਿੱਚ ਕਿਸ ਚੀਜ਼ ਦੀ ਨੀਡ ਹੈ। ਇਹਦੇ ਵਿੱਚ ਤੁਹਾਡੇ ਅੰਡਰ ਆਈ ਰਿੰਕਲਸ, ਹੋਰ ਵੀ ਜਿਹੜੀਆਂ ਤੁਹਾਡੀਆਂ ਬਲੈਮਿਸ਼ਸ ਐਂਡ ਆਲ ਦੀਆਂ ਪ੍ਰੋਬਲਮਸ ਨੇ, ਉਹ ਸਾਰੀਆਂ ਕਵਰ ਹੋ ਜਾਂਦੀਆਂ ਨੇ। ਤੇ ਇਹ ਵੀ ਅਸੀਂ ਤੁਹਾਨੂੰ ਬਹੁਤ ਹੀ ਜੈਨੂਇਨ ਪ੍ਰਾਈਸ ਦੇ ਉੱਪਰ, ਆਲਮੋਸਟ ਜੇ ਚੰਡੀਗੜ੍ਹ ਜਾਂ ਦਿੱਲੀ ਦੇ ਪ੍ਰਾਈਸਿਸ ਦੇਖਾਂ ਤਾਂ 50% ਆਫ ਦੇ ਉੱਤੇ ਤੁਹਾਨੂੰ ਅਸੀਂ ਇਹ ਹਾਈਡਰਾ ਫੇਸ਼ੀਅਲ ਪ੍ਰੋਵਾਈਡ ਕਰ ਰਹੇ ਹਾਂ ਮਾਨਸਾ ਦੇ ਵਿੱਚ। ਸਾਡੇ ਕੋਲ ਇੱਥੇ ਪੈਡੀਕਿਉਰ ਦੀਆਂ ਡਿਫਰੈਂਟ ਲੈਵਲ ਦੀਆਂ ਮਸ਼ੀਨਸ ਨੇ, ਜਿਹਦੇ ਵਿੱਚ ਜਿੰਨੀ ਦੇਰ ਤੁਸੀਂ ਪੈਡੀਕਿਉਰ ਮਸ਼ੀਨ ਤੇ ਬੈਠੇ ਰਹੋਗੇ, ਉਨੀ ਦੇਰ ਤੁਹਾਡੀ ਬਾਡੀ ਮਸਾਜ ਹੋਈ ਚੱਲੂਗੀ। ਸਪੋਜ਼ ਕਰੋ ਤੁਹਾਨੂੰ ਸਰਵਾਈਕਲ ਹੈ ਜਾਂ ਬੈਕ ਪੇਨ ਹੈ, ਉਹਦੇ ਤੋਂ ਤੁਹਾਨੂੰ ਉਨੀ ਦੇਰ ਲਈ ਰਿਲੀਫ ਮਿਲਦਾ ਰਹੂਗਾ। ਇਹਦੇ ਵਿੱਚ ਡਿਫਰੈਂਟ ਡਿਫਰੈਂਟ ਟਾਈਪ ਦੇ ਮੋਡਸ ਨੇ ਜਿਹੜੇ ਅਸੀਂ ਸੈੱਟ ਕਰ ਦਿੰਦੇ ਹਾਂ ਤੁਹਾਨੂੰ ਕਿੰਨੇ ਮਸਾਜ ਦੀ ਨੀਡ ਹੈ। ਪਲੱਸ ਇਹਦੇ ਵਿੱਚ ਤੁਹਾਨੂੰ ਅੱਗੇ ਹੋ ਕੇ ਕੰਫਰਟੇਬਲ ਲੈਵਲ ਤੇ ਬੈਠਣ ਦਾ ਜੇ ਤੁਸੀਂ ਪ੍ਰੈਫਰ ਕਰਦੇ ਹੋ ਤਾਂ ਮੈਨੀਕਿਉਰਸ ਅਵੇਲੇਬਲ ਨੇ ਇਹਦੇ ਅੰਦਰ ਹੀ, ਤੇ ਸਾਡੇ ਇੱਧਰ ਪੈਡੀਕਿਉਰ ਦਾ ਟੱਬ ਹੈ, ਤਾਂ ਤੁਹਾਨੂੰ ਕਿਸੇ ਵੀ ਚੀਜ਼ ਦੀ ਵਰੀ ਕਰਨ ਲਈ ਕੋਈ ਵੀ ਪ੍ਰੋਬਲਮ ਨਹੀਂ ਹੋਣੀ। ਪਲੱਸ ਜੇ ਮੈਂ ਬ੍ਰਾਂਡਸ ਦੀ ਗੱਲ ਕਰਾਂ ਤਾਂ ਸਾਡੇ ਕੋਲ ਪੈਡੀਕਿਉਰ ਮੈਨੀਕਿਉਰ ਦੇ ਨਾਰਮਲ ਬੇਸਿਕ ਬ੍ਰਾਂਡਸ ਤੋਂ ਲੈ ਕੇ ਹਾਈ ਐਂਡ ਬ੍ਰਾਂਡਸ ਵੀ ਹੈਗੇ ਨੇ, ਜਿਨ੍ਹਾਂ ਦੇ ਵਿੱਚ ਪਾਵਰ ਮਾਸਕ ਵਾਲੇ ਵੀ ਅਵੇਲੇਬਲ ਨੇ, ਐਲਗਾ, ਪੈਡੀਪਾਈ ਐਂਡ ਅਦਰ ਬ੍ਰਾਂਡਸ ਅਵੇਲੇਬਲ ਨੇ। ਫਿਰ ਸਾਡਾ ਸ਼ੈਂਪੂ ਸੈਕਸ਼ਨ ਹੈ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਕੰਫਰਟੇਬਲੀ ਲੇ ਡਾਊਨ ਕਰ ਦਿੱਤਾ ਜਾਂਦਾ, ਬੈੱਡ ਪੂਰਾ ਓਪਨ ਹੋ ਜਾਂਦਾ। ਤੇ ਸਾਡੇ ਜੇ ਪ੍ਰੋਡਕਟਸ ਦੀ ਗੱਲ ਕਰਾਂ, ਉਹ ਵੀ from basic to high end ਸਾਰੇ ਬ੍ਰਾਂਡ ਸਾਡੇ ਕੋਲੇ ਅਵੇਲੇਬਲ ਨੇ।
ਤਾਂ ਦੋਸਤੋ, ਹੁਣ ਤੁਸੀਂ ਸੁਣ ਲਈਆਂ ਇਹ ਸਾਰੀਆਂ ਗੱਲਾਂ। ਜਿੰਨੇ ਵੀ ਦੋਸਤ ਵੀਡੀਓ ਦੇਖ ਰਹੇ ਨੇ, ਜਿੰਨੀਆਂ ਭੈਣਾਂ ਵੀਡੀਓ ਦੇਖ ਰਹੀਆਂ, ਗਰਲਜ਼, ਫੀਮੇਲ, ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਨੇ, ਵੀਡੀਓ ਦੇ ਵਿੱਚ ਇੱਕ ਆਫਰ ਦੱਸਿਆ ਗਿਆ, ਉਹਦੇ ਲਈ ਤੁਸੀਂ ਕਾਲ ਕਰਨੀ ਹੈ ਦਿੱਤੇ ਗਏ ਨੰਬਰਾਂ ਦੇ ਉੱਤੇ ਤੇ ਸੰਪਰਕ ਕਰ ਲਓ ਤੇ ਗਰੁੱਪ ਮੈਂਬਰ ਬਣੋ ਤੇ ਡੇਲੀ ਪਾਓ ਇੱਕ ਐਕਸਾਈਟਡ ਆਫਰ Sonika Kaur A Luxury Studio and Academy, ਜਿੱਥੇ ਤੁਹਾਨੂੰ ਡੇਲੀ ਨਵੇਂ-ਨਵੇਂ ਅਪਡੇਟ ਤੇ ਆਫਰਸ ਮਿਲਣਗੇ ਤੇ ਹੈਵੀ ਡਿਸਕਾਊਂਟ ਵੀ ਮਿਲਣਗੇ ਹਰ ਇੱਕ ਟਰੀਟਮੈਂਟ ਦੇ ਉੱਪਰ। ਤਾਂ ਹੁਣ 26 ਤਰੀਕ ਦੇ ਵਿੱਚ ਰਹਿ ਗਏ 7 ਦਿਨ ਤੇ 7 ਦਿਨਾਂ ਦੇ ਵਿੱਚ ਬੁਕਿੰਗ ਕਰਨੀ ਹੈ ਤੁਸੀਂ, ਕਿਉਂਕਿ 26 ਤਰੀਕ ਤੱਕ 26 ਟੋਕਨ ਹੀ ਇਹਨਾਂ ਨੇ ਪ੍ਰੀ ਬੁੱਕ ਕਰਨੇ। ਤਾਂ ਹੁਣ ਦੋਸਤੋ ਫੋਨ ਚੱਕਣਾ ਤੇ ਪ੍ਰੀ ਬੁੱਕ ਕਰਨਾ ਤੇ ਪ੍ਰੀ ਬੁਕਿੰਗ ਤੋਂ ਬਾਅਦ ਲੈ ਸਕਦੇ ਹੋ ਇੱਕ ਚੰਗੀ ਸਰਵਿਸਿਜ਼। ਵੱਖਰੇ ਬ੍ਰਾਂਡਸ ਜਿਹੜੇ ਵਿਦੇਸ਼ਾਂ ਦੇ ਵਿੱਚ ਯੂਜ਼ ਹੁੰਦੇ ਨੇ, ਉਹ ਤੁਹਾਨੂੰ ਮਿਲਣਗੇ ਮਾਨਸਾ ਦੇ ਵਿੱਚ। ਮਾਨਸਾ ਦੇ ਵਿੱਚ ਖੁੱਲੇ ਇਸ ਸਟੂਡੀਓ ਦੇ ਵਿੱਚ, ਅਕੈਡਮੀ ਦੇ ਵਿੱਚ ਤੁਸੀਂ ਪਹੁੰਚਣਾ ਹੈ, ਵਿਜ਼ਿਟ ਕਰਨਾ ਹੈ। ਅਰਵਿੰਦ ਨਗਰ ਦੇ ਨੇੜੇ ਤੇ ਨਹਿਰੂ ਕਾਲਜ ਰੋਡ ਦੇ ਬਿਲਕੁਲ ਰੋਡ ਦੇ ਉੱਪਰ ਹੀ ਅਰਵਿੰਦ ਨਗਰ ਦੇ ਵਿੱਚ ਇਹ ਸਟੂਡੀਓ ਬਣਿਆ ਹੋਇਆ ਤੇ ਪਹੁੰਚਣਾ ਦੋਸਤੋ। ਤੇ ਹੁਣ ਨਵੇਂ-ਨਵੇਂ ਆਫਰ ਲਈ ਤੁਸੀਂ ਨੀਚੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਗਰੁੱਪ ਮੈਂਬਰ ਬਣੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।